ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਕੁ ਦੁਪੱਟੇ ਵਾਲੇ ਸੂਟ, ਬਰਬਰੀ ਦੇ ਸੂਟ ਰਹਿਣਗੇ, ਕੁਝ ਰਹਿਣਗੇ ਜੀ ਕਰੇਪ ਦੇ ਵਿੱਚ। ਤੋਂ ਫਸਟ ਸੂਟ ਤੋਂ ਸਟਾਰਟਿੰਗ ਕਰਦੇ ਹਾਂ। ਇਹ ਵਾਲਾ ਰਹੂਗਾ ਬਰਬਰੀ ਦੇ ਵਿੱਚ, ਦੁਪੱਟੇ ਵਾਲੇ ਸੂਟ ਰਹਿਣਗੇ ਜੀ, ਰਾਮਟੈਕਸ ਦੇ ਸੂਟ ਰਹਿਣਗੇ, ਮਸਲੀਨ ਦੀ ਇਹਦੇ ਨਾਲ ਬਾਟਮ ਹੋਊਗੀ, ਇਹ ਵਾਲੀ ਇਹਦੇ ਨਾਲ ਬਾਟਮ ਹੋਊਗੀ। ਬਹੁਤ ਸੋਹਣੇ ਸੂਟ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟਾ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਹਾਂ। ਕਲਰ ਬਹੁਤ ਪਿਆਰਾ, ਇੱਕ ਇਹਦੇ ਵਿੱਚ ਆਊਗਾ ਜੀ ਸਕਾਈ ਕਲਰ। ਇਹਦਾ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਦੁਪੱਟਾ ਬਹੁਤ ਸੋਹਣਾ, ਫਿਨਿਸ਼ਿੰਗ ਪ੍ਰੋਪਰ ਪੱਟੀ ਲੱਗ ਕੇ ਦੁਪੱਟੇ ਦੀ ਹੋਈ ਹੋਈ ਹੈ ਫੋਰ ਸਾਈਡ। ਇਹਦੇ ਵਿੱਚ ਤੁਹਾਨੂੰ ਚਾਰ ਸੂਟ ਮਿਲ ਜਾਣਗੇ ਤੇ ਇੱਕ ਇਹਦੇ ਵਿੱਚ ਸਕਾਈ ਕਲਰ ਮਿਲੂਗਾ। ਚਾਰੋਂ ਸੂਟ ਬਰਬਰੀ ਦੇ ਰਹਿਣਗੇ ਜੀ। ਇਹਦੇ ਵਿੱਚ ਦੋ ਕਲਰ ਹੋਣਗੇ, ਚਾਰ ਚਾਰ ਸੂਟ ਹੋਣਗੇ ਦੋਵਾਂ ਕਲਰਾਂ ਦੇ ਵਿੱਚ। ਫਿਰ ਆਊਗਾ ਬਰਬਰੀ ਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ, ਇਹ ਰਹੂਗਾ ਜੀ ਰੈੱਡ ਕਲਰ ਦੇ ਵਿੱਚ, ਸਕਿਨ ਕਲਰ ਦੀ ਇਹਦੇ ਨਾਲ ਬਾਟਮ ਆਊਗੀ। ਇਹ ਵਾਲੀ ਇਹਦੀ ਸ਼ਰਟ ਆਊਗੀ, ਇਹ ਇਹਦੀ ਮਸਲੀਨ ਦੀ ਬਾਟਮ ਆਊਗੀ। ਦੁਪੱਟਾ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਦੁਪੱਟੇ ਵਾਲੇ ਸੂਟ ਰਹਿਣਗੇ। ਇਹਦੇ ਵਿੱਚ ਚਾਰ ਕਲਰ ਆਉਣਗੇ ਸੂਟ ਦੇ ਵਿੱਚ। ਬਰਬਰੀ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ, ਰਾਮਟੈਕਸ ਦੇ ਸੂਟ ਰਹਿਣਗੇ। ਇਹ ਵਾਲਾ ਇਹਦਾ ਦੁਪੱਟਾ ਰਹੂਗਾ, ਇਹ ਸ਼ਰਟ ਹੈ, ਬਾਟਮ ਹੈ। ਤੁਸੀਂ ਨੇੜੇ ਤੋਂ ਸੂਟ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਇੱਕ ਇਹਦੇ ਵਿੱਚ ਕਲਰ ਆਊਗਾ ਜੀ ਪਿਆਜੀ ਜਿਹਾ ਕਲਰ ਹੈ, ਡਾਰਕ ਮਜੰਟਾ ਨਹੀਂ ਕਹਿ ਸਕਦੇ ਇਹਨੂੰ ਆਪਾਂ। ਬਹੁਤ ਸੋਹਣਾ ਕਲਰ ਹੈ, ਨੀਚੇ ਬਾਰਡਰ ਬਣਿਆ ਹੋਇਆ ਇਹਨਾਂ ਸੂਟਾਂ ਦੇ। ਸਕਿਨ ਕਲਰ ਦੀਆਂ ਇਹਨਾਂ ਨਾਲ ਸਲਵਾਰਾਂ ਆਉਣਗੀਆਂ। ਤਿੰਨ ਮੀਟਰ ਸਲਵਾਰ ਦਾ ਕੱਪੜਾ ਆਊਗਾ, ਮਸਲੀਨ ਦਾ ਫੈਬਰਿਕ ਰਹੂਗਾ, ਸ਼ਰਟ ਦਾ ਰਹੂਗਾ ਜੀ ਬਰਬਰੀ ਦਾ ਐਂਡ ਬਰਬਰੀ the printed ਦੁਪੱਟਾ ਆਊਗਾ। ਪ੍ਰਾਈਸ ਦੀ ਇਹਨਾਂ ਦੀ ਗੱਲ ਕਰੀਏ ਤਾਂ ਕੋਈ ਬੱਤੀ ਸੌ ਪੈਂਤੀ ਸੌ ਪ੍ਰਾਈਸ ਰਹੂਗਾ। ਬਰਬਰੀ ਦੇ ਸੂਟਾਂ ਦੀ ਪ੍ਰਾਈਸ ਬਾਰਾਂ ਸੌ ਤੋਂ ਸਟਾਰਟ ਹੋ ਜਾਂਦੀ ਆ, ਬਾਰਾਂ ਸੌ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਪੱਚੀ ਸੌ ਤੱਕ ਸੂਟ ਰਹਿ ਜਾਂਦੇ ਆ ਵਿਦਆਊਟ ਸਟਿਚਿੰਗ। ਇਹ ਵੀ ਸੂਟ ਬਹੁਤ ਸੋਹਣਾ। ਇਹ ਪਹਿਲਾਂ ਆਇਆ ਸੀਗਾ ਟੈਬੀ ਲਾਈਨਿੰਗ ਦੇ ਉੱਪਰ ਪ੍ਰਿੰਟ, ਫਿਰ ਬਰਬਰੀ ਦੇ ਉੱਪਰ ਆਇਆ। ਇਹਦੀ ਪ੍ਰੋਪਰ ਫਿਨਿਸ਼ਿੰਗ ਹੋਈ ਹੈ, ਡਿਜ਼ਾਈਨਿੰਗ ਇਹ ਸੈਮੀ ਸਟਿਚ ਜਿੱਦਾਂ ਆਪਾਂ ਡਿਜ਼ਾਈਨਿੰਗ ਕਰਾਉਣੀ ਹੈ, ਨੈਕ ਤੇ ਡਿਜ਼ਾਈਨਿੰਗ ਹੋਈ ਹੈ, ਰਾਮਟੈਕਸ ਦੇ ਸੂਟ ਰਹਿਣਗੇ। ਇਹ ਵਾਲਾ ਦਾ ਨੈਕ ਬਣਿਆ ਹੋਇਆ, ਬਾਟਮ ਤੇ ਕੰਮ ਕੀਤਾ ਹੋਊਗਾ ਇਹਦੇ। ਨੈਕ ਤਾਂ ਤੁਸੀਂ ਦੇਖ ਸਕਦੇ ਹੋ, ਵੀ ਨੈਕ ਬਣਿਆ ਹੋਇਆ। ਸਲਵਾਰ ਰਹੂਗੀ ਜੀ ਇਹਦੇ ਨਾਲ ਸਿਲਕ ਦੀ। ਇਹ ਬਰਬਰੀ ਨਹੀਂ ਹੈਗਾ, ਇਹ ਬਰਬਰੀ ਤੋਂ ਥੋੜਾ ਸਟੱਫ ਵਧੀਆ, ਲਾਈਨਿੰਗ ਹੈ ਸਟੱਫ ਦੇ ਵਿੱਚ, ਬਹੁਤ ਸੋਹਣਾ ਹੈ ਬਰਬਰੀ ਦੀ ਤਰ੍ਹਾਂ। ਦੁਪੱਟਾ ਵੀ ਇਹਦਾ ਬਹੁਤ ਸੋਹਣਾ, ਸੇਮ ਬੇਸ ਦਾ ਦੁਪੱਟਾ, ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ, ਢਾਈ ਪਲੱਸ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਸੂਟ ਮਿਲ ਜਾਣਗੇ। ਤੁਸੀਂ ਜਿੰਨਾ ਜਿੰਨਾ ਨੇ ਇਹ ਵਾਲੇ ਸੂਟ ਸਟਿਚ ਕਰਵਾਉਣੇ ਆ ਜਾਂ ਐਦਾਂ ਹੀ ਆਰਡਰ ਕਰਨੇ ਆ, ਤਾਂ ਤੁਸੀਂ ਸਾਡੇ ਨਾਲ ਜਲਦੀ ਕੰਟੈਕਟ ਕਰੋ, ਕਿਉਂਕਿ ਜਿਹੜੀ ਵੀਡੀਓ ਆਪਾਂ ਅਪਲੋਡ ਕਰਦੇ ਆ ਦੋ ਚਾਰ ਦਿਨ ਤੱਕ ਪ੍ਰਿੰਟ ਹੁੰਦੀ ਆ, ਉਸ ਤੋਂ ਬਾਅਦ ਸੋਲਡ ਹੋ ਜਾਂਦੀ ਆ। ਤੇ ਇਹਦੇ ਵਿੱਚ ਸੇਮ ਨੈਕ ਡਿਜ਼ਾਈਨਿੰਗ ਦੇ ਵਿੱਚ ਇੱਕ ਕਲਰ ਆਊਗਾ ਜੀ, ਲਾਈਟ ਜਿਹਾ ਕਲਰ ਹੈ, ਸਕਿਨ ਜਾਂ ਵਿੱਚ ਰਾਣੀ ਕਲਰ ਥੋੜਾ ਜਿਹਾ ਇਹਦੇ ਵਿੱਚ ਟੱਚ ਹੈ। ਇਹਦੀ ਵੀ ਗਲੇ ਦੀ ਪ੍ਰੋਪਰ ਐਂਕਰਿੰਗ ਹੋਈ ਹੈ। ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ, ਦੁਪੱਟੇ ਨੂੰ ਲੈਸ ਲੱਗੀ ਆ, ਪੱਲੇ ਦੇ ਟਾਈ ਐਂਡ ਡਾਈ ਦੇ ਆ। ਇਹ ਵੀ ਸੂਟ ਬਹੁਤ ਸੋਹਣਾ, ਜਿਹੜਾ ਪਹਿਲਾਂ ਸੂਟ ਦਿਖਾਇਆ ਤੇ ਇਹਦਾ ਸਟੱਫ ਸੇਮ ਰਹੂਗਾ ਇਹਨਾਂ ਦਾ। ਬਰਬਰੀ ਤੋਂ ਥੋੜਾ ਵਧੀਆ ਸਟੱਫ ਹੈ ਇਹ, ਬਰਬਰੀ ਵਿੱਚ ਲਾਈਨਿੰਗ ਜੀ ਬਣੀ ਹੋਈ ਆ। ਰਾਮਟੈਕਸ ਦਾ ਸੂਟ ਰਹੂਗਾ। ਇਹ ਸਟਿਚ ਕਰਕੇ ਵੀ ਤੁਹਾਨੂੰ ਮਿਲ ਸਕਦਾ, ਵਿਦਆਊਟ ਸਟਿਚਿੰਗ ਵੀ ਮਿਲ ਸਕਦਾ। ਫਿਰ ਆਊਗਾ ਜੀ ਬਰਬਰੀ ਦੇ ਵਿੱਚ, ਇਹ ਆਊਗਾ ਬਰਬਰੀ ਦਾ matching suit with dupatta. Light colour ਹੈ ਇਹਦੇ ਵਿੱਚ, ਇਦਾਂ ਦਾ ਇਹਦੇ ਨਾਲ ਪ੍ਰਿੰਟ ਬਣਿਆ ਹੋਇਆ। ਆਫ ਵਾਈਟ ਜੀ ਸਕਿਨੀ ਜੀ ਕਲਰ ਦੀ ਮਸਲੀਨ ਦੀ ਬਾਟਮ ਰਹੂਗੀ। ਤੇ ਇਹਦਾ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਸੋਹਣਾ ਬਣਿਆ, ਫੋਰ ਸਾਈਡ ਫਿਨਿਸ਼ਿੰਗ ਹੋਈ ਹੈ ਦੁਪੱਟੇ ਦੀ। ਇਹ ਵਾਲੇ ਦਾ ਦੁਪੱਟਾ ਰਹੂਗਾ, ਇਹ ਬਰਬਰੀ ਦਾ ਸਟੱਫ ਰਹੂਗਾ ਜੀ। ਇਹਦਾ ਪ੍ਰਾਈਸ ਰਹੂਗਾ ਜੀ ਬਾਈ ਤੇਈ ਸੌ ਦੇ ਕਰੀਬ ਇਹਨਾਂ ਦੇ ਪ੍ਰਾਈਸ ਰਹਿਣਗੇ। ਇੱਕ ਆਊਗਾ ਜੀ ਅਨੀਅਨ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਹੈ। ਇਹ ਵੀ ਬਰਬਰੀ ਦੇ ਵਿੱਚ ਮੈਚਿੰਗ ਸੂਟ ਰਹੂਗਾ। ਇਹਦੇ ਨਾਲ ਇਹ ਮਸਲੀਨ ਦੀ ਬਾਟਮ ਰਹੂਗੀ ਤਿੰਨ ਮੀਟਰ ਦੀ। ਇਹ ਵਾਲੀ ਇਹਦੀ ਸ਼ਰਟ ਆਊਗੀ, ਪ੍ਰਿੰਟ ਬਹੁਤ ਸੋਹਣਾ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਇਹਦਾ ਦੁਪੱਟਾ ਰਹੂਗਾ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ। ਫੋਰ ਸਾਈਡ ਦੁਪੱਟੇ ਦੇ ਵਿੱਚ ਛੋਟੇ ਫਲਾਵਰ ਆਉਣਗੇ, ਕਿਤੇ ਕਿਤੇ ਥੋੜੇ ਜਿਹੇ ਵੱਡੇ ਫਲਾਵਰ ਆਉਣਗੇ, ਫੋਰ ਸਾਈਡ ਬਾਰਡਰ ਬਣਿਆ ਹੋਇਆ। ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਕਲਰ ਹੈ ਇਹਦਾ। ਤੁਸੀਂ ਜਿਨ੍ਹਾਂ ਨੇ ਆਰਡਰ ਕਰਨਾ, ਸੋ ਇੱਕ ਅੱਧੇ ਦਿਨ ਦੇ ਵਿੱਚ ਤੁਸੀਂ ਆਰਡਰ ਕਨਫਰਮ ਕਰ ਸਕਦੇ ਹੋ। ਬਾਕੀ ਕੋਈ ਵੀ ਤੁਹਾਨੂੰ